ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੋ ਸ਼ਲੋਕ ਨੇ ਉਹਨਾਂ ਦੀ ਲੜੀਵਾਰ ਆਪਾਂ ਵਿਚਾਰ ਸ਼ੁਰੂ ਕੀਤੀ ਹੋਈ ਹੈ। 10 ਸ਼ਲੋਕਾਂ ਦੀ ਵਿਚਾਰ ਜਿਹੜੀ ਇਹ ਤੋਂ ਪਹਿਲਾਂ ਹੋ ਚੁੱਕੀ ਹੈ ਤੇ ਅੱਜ 11ਵੇਂ ਸ਼ਲੋਕ ਤੋਂ ਸ਼ੁਰੂ ਕਰਾਂਗੇ। 15 ਨੰਬਰ ਸ਼ਲੋਕ ਤੱਕ ਆਪਾਂ ਗੁਰਬਾਣੀ ਦੀ ਇਸ ਸ਼ਲੋਕਾਂ ਦੀ ਵਿਚਾਰ ਰਲ ਮਿਲ ਕੇ ਜਿੱਦਾਂ ਜਿੱਦਾਂ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਦੇ ਆ, ਉਸੇ ਹਿਸਾਬ ਦੇ ਨਾਲ ਇਹ ਵਿਚਾਰਾਂ ਸੰਗਤਾਂ ਦੇ ਨਾਲ ਸਾਂਝੀਆਂ ਕਰਾਂਗੇ। ਪੰਜ ਤਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਜਿਹੜਾ ਸਰੀਰ ਹੈ ਨਾ, ਕਹਿੰਦੇ ਇਹ ਪੰਜ ਤੱਤਾਂ ਦਾ ਬਣਿਆ ਹੋਇਆ। ਪੰਜ ਤੱਤ ਕਿਹੜੇ ਹੈ ਜੀ? ਪਾਣੀ ਹੈ, ਹਵਾ ਹੈ, ਮਿੱਟੀ ਹੈ, ਆਕਾਸ਼ ਹੈ। ਇਹ ਜਿਹੜੇ ਪੰਜ ਤੱਤ ਨੇ, ਇਹ ਪੰਜ ਤੱਤਾਂ ਦਾ ਸਰੀਰ ਬਣਿਆ।
ਕਹਿੰਦੇ ਇਹ ਗੱਲ ਪੱਕੀ ਜਾਣ ਲਓ ਕਿ ਇਹ ਪੰਜ ਤੱਤਾਂ ਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਗੱਲ ਆਪਣੇ ਮਨ 'ਚ ਪੱਕੀ ਕਰ ਲਓ। ਕਿਹੜੀ ਗੱਲ ਪੱਕੀ ਕਰਨੀ ਹੈ ਜੀ? ਕਹਿੰਦੇ ਪੰਜ ਤੱਤਾਂ ਦਾ ਸਰੀਰ ਬਣਿਆ, ਪੰਜਾਂ ਤੱਤਾਂ ਦੇ ਵਿੱਚ ਮਿਲ ਜਾਣਾ। ਜਿੱਦੇ ਇਹ ਸਰੀਰ ਖਤਮ ਹੋਇਆ ਉਹਦੇ ਪੰਜਾਂ ਤੱਤਾਂ ਦੇ ਮਿਲ ਜਾਣਾ ਵਿੱਚ। ਪਾਣੀ ਪਾਣੀ 'ਚ ਮਿਲ ਜਾਣਾ, ਅੱਗ ਅੱਗ 'ਚ ਮਿਲ ਜਾਣੀ ਹੈ, ਮਿੱਟੀ ਮਿੱਟੀ 'ਚ ਮਿਲ ਜਾਣੀ ਹੈ, ਹਵਾ ਹਵਾ 'ਚ ਮਿਲ ਜਾਣੀ ਹੈ, ਆਕਾਸ਼ ਆਕਾਸ਼ 'ਚ ਮਿਲ ਜਾਣਾ। ਇਹ ਸਰੀਰ ਦੇ ਜਿਹੜੇ ਪੰਜ ਤੱਤ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹਨਾਂ ਦੇ ਵਿੱਚ ਹੀ ਮਿਲ ਜਾਂਦੇ ਆ। ਮਿਲਦੇ ਕਿਸ ਤਰ੍ਹਾਂ ਜੀ? ਕਹਿੰਦੇ ਜਿਵੇਂ ਸੂਰਜ ਦੀਆਂ ਕਿਰਨਾਂ ਸਵੇਰੇ ਧਰਤੀ ਤੇ ਆਉਂਦੀਆਂ ਨੇ, ਉਹ ਧਰਤੀ ਦੇ ਨਾਲੋਂ, ਉਹ ਸੂਰਜ ਦੇ ਨਾਲੋਂ ਵੱਖ ਨਹੀਂ ਹੈਗੀਆਂ, ਚਾਹੇ ਧਰਤੀ ਤੇ ਆ ਗਈਆਂ। ਕਹਿੰਦੇ ਜਦੋਂ ਸ਼ਾਮ ਨੂੰ ਸੂਰਜ ਨੇ ਅਸਤ ਹੋਣਾ, ਸੂਰਜ ਨੇ ਛਿਪਣਾ, ਤੇ ਉਦੋਂ ਕਹਿੰਦੇ ਉਹਦੇ ਵਿੱਚ ਹੀ ਸਮਾ ਜਾਂਦੀਆਂ ਨੇ। ਅਸੀਂ ਇਸ ਧਰਤੀ ਤੇ ਆਏ, ਅਸੀਂ ਪਰਮਾਤਮਾ ਦਾ ਇੱਕ ਛੋਟਾ ਜਿਹਾ ਪਾਰਟ ਆ, ਉਹਦੇ ਨਾਲੋਂ ਅਲੱਗ ਨਹੀਂ ਹੈ। ਬਸ ਇੱਕ ਦਿਨ ਉਹਦੇ ਵਿੱਚ ਮਿਲ ਜਾਣਾ, ਉਹਦੇ ਵਿੱਚ ਹੀ ਮਿਲ ਜਾਣਾ। ਜਿਉਂਦਿਆਂ ਜਿਉਂਦਿਆਂ ਵੀ ਉਹਦੇ ਵਿੱਚ ਮਿਲ ਸਕਦੇ ਆ, ਮਰਨ ਤੋਂ ਬਾਅਦ ਤੇ ਫਿਰ ਇਹ ਸਰੀਰ ਪੰਜਾਂ ਤੱਤਾਂ ਦਾ ਉਹਦੇ ਵਿੱਚ ਹੀ ਮਿਲ ਜਾਣਾ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸਮਝਾਇਆ ਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਉਹ ਉਹਨਾਂ ਦੇ ਵਿੱਚ ਹੀ ਮਿਲ ਜਾਣਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਘਟ ਹੁੰਦਾ ਹਿਰਦਾ, ਸਰੀਰ ਵੀ ਕਿਹਾ ਜਾਂਦਾ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਘਟ ਮੈਨੇ ਹਿਰਦਾ। ਕਹਿੰਦੇ ਹਰੇਕ ਹਿਰਦੇ ਦੇ ਵਿੱਚ ਉਹ ਪਰਮਾਤਮਾ ਵਸ ਰਿਹਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਜਿਹੜੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਨਾ, ਜਿਹੜੇ ਜਿਉਂਦਿਆਂ ਜਿਉਂਦਿਆਂ ਉਹਦੇ ਵਿੱਚ ਅਭੇਦ ਹੋ ਗਏ, ਜਿਨ੍ਹਾਂ ਦੇ ਨਾਂ ਨਾਲ ਲਿਖਿਆ ਗਿਆ ਸੰਤ, ਜਿਨ੍ਹਾਂ ਦੇ ਨਾਂ ਨਾਲ ਲਿਖਿਆ ਗਿਆ ਭਗਤ, ਜਿਨ੍ਹਾਂ ਦੇ ਨਾਂ ਨਾਲ ਲਿਖਿਆ ਗਿਆ ਗੁਰੂ ਸਾਹਿਬਾਨ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਪਰਮਾਤਮਾ ਹਰੇਕ ਹਿਰਦੇ ਦੇ ਵਿੱਚ ਵਸ ਰਿਹਾ ਹੈ। ਸੰਤਨ ਕਹਿਓ ਪੁਕਾਰ, ਉੱਚੀ ਉੱਚੀ ਪੁਕਾਰ ਕੇ ਸਾਨੂੰ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਰੱਬ ਦੇ ਪਿਆਰੇ, ਉਹ ਸਾਨੂੰ ਉੱਚੀ ਉੱਚੀ ਪੁਕਾਰ ਕੇ ਦੱਸ ਰਹੇ ਹੈ ਕਿ ਹਰੇਕ ਹਿਰਦੇ ਦੇ ਵਿੱਚ ਪਰਮਾਤਮਾ ਵਸ ਰਿਹਾ ਹੈ। ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਉਹਨਾਂ ਦੇ ਸ਼ਲੋਕਾਂ ਦੇ ਵਿੱਚ ਕਿ ਪਰਮਾਤਮਾ ਹਰ ਇੱਕ ਦੇ ਅੰਦਰ ਹੈ ਜੀ। ਅਸੀਂ ਬਾਹਰ ਭਾਲਦੇ ਫਿਰਦੇ ਆਂ, ਕਦੇ ਕਿਸੇ ਦਾ ਦਿਲ ਤੋੜ ਦਿੰਨੇ ਆ, ਕਦੇ ਕਿਸੇ ਦਾ ਦਿਲ ਤੋੜ ਦਿੰਨੇ ਆ, ਪਰ ਗੁਰੂ ਸਾਹਿਬ ਪਤਾ ਕੀ ਕਹਿੰਦੇ ਆ? ਸਭਨਾ ਮਨ ਮਾਣਕ ਠਾਹਣ ਮੂਲ ਮਚੰਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਓ ਨ ਠਾਹੇ ਕਹੀਦਾ। ਕਹਿੰਦੇ ਜੇ ਪਰਮਾਤਮਾ ਨੂੰ ਮਿਲਣਾ ਹੈ ਨਾ, ਕਿਸੇ ਦਾ ਦਿਲ ਨਾ ਤੋੜ ਦੇ, ਕਿਉਂਕਿ ਹਰ ਦਿਲ ਦੇ ਅੰਦਰ ਉਹ ਪਰਮਾਤਮਾ ਬੈਠਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਇਸੇ ਤਰ੍ਹਾਂ ਕਹਿੰਦੇ ਨਾ ਕਿ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਿ ਹਰੇਕ ਦਿਲ ਦੇ ਵਿੱਚ ਉਹ ਪਰਮਾਤਮਾ ਹੈ, ਉਹ ਚਾਹੇ ਬੱਚਾ ਹੈ, ਚਾਹੇ ਨੌਜਵਾਨ ਹੈ, ਚਾਹੇ ਅੱਧ ਖੜ ਹੈ, ਚਾਹੇ ਬਜ਼ੁਰਗ ਹੈ, ਕਹਿੰਦੇ ਹਰ ਇੱਕ ਦੇ ਦਿਲ ਦੇ ਵਿੱਚ ਉਹੀ ਪਰਮਾਤਮਾ ਵਸ ਰਿਹਾ ਹੈ। ਕਹਿੰਦੇ ਕਿਸੇ ਦਾ ਦਿਲ ਨਾ ਤੋੜ ਦੇ, ਜੇ ਕਿਸੇ ਦਾ ਦਿਲ ਤੋੜਤਾ, ਕਹਿੰਦੇ ਰੱਬ ਤੋੜਤਾ, ਹੁਣ ਤੈਨੂੰ ਉਹਦੇ ਦਰਸ਼ਨ ਨਹੀਂ ਹੋਣੇ, ਉਹਦੇ ਦਰਸ਼ਨ ਨਹੀਂ ਹੋਣੇ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਕਿਹਦੇ ਕਰਕੇ ਅਭੇਦ ਹੋਣਾ ਜੀ? ਕਹਿੰਦੇ ਉਸ ਪਰਮਾਤਮਾ ਦਾ ਭਜਨ ਕਰਕੇ, ਉਹਦੀ ਬੰਦਗੀ ਕਰਕੇ, ਤੇ ਹਰ ਇੱਕ ਦੇ ਨਾਲ ਪਿਆਰ ਪਾ ਕੇ, ਕਿਸੇ ਦਾ ਦਿਲ ਨਾ ਤੋੜੀਏ, ਹਰ ਇੱਕ ਦੇ ਨਾਲ ਪਿਆਰ ਪਾ ਕੇ ਕਹਿੰਦੇ ਇਸ ਭਵ ਸਾਗਰ ਤੋਂ ਪਾਰ ਹੋ ਜਾਣਾ ਫਿਰ ਉਹਨੇ। ਕਹੋ ਨਾਨਕ ਤੇ ਭਜ ਮਨਾ, ਭਜ ਮਨਾ ਦਾ ਭਾਵ ਕਿ ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਉਹ ਪਰਮਾਤਮਾ ਦਾ ਭਜਨ ਕਰ ਲੈ, ਭਉ ਨਿਧ ਉਤਰਹਿ ਪਾਰ। ਕਹਿੰਦੇ ਉਹ ਭਵ ਸਾਗਰ ਦੇ ਵਿੱਚੋਂ ਪਾਰ ਨਿਕਲ ਜਾਣਾ, ਨਹੀਂ ਤੇ ਅਸੀਂ ਇਸ ਭਵ ਸਾਗਰ ਦੇ ਵਿੱਚ ਡੁੱਬਦੇ ਜਾ ਰਹੇ ਹਾਂ। ਜੇ ਪਰਮਾਤਮਾ ਦੀ ਬੰਦਗੀ ਕਰ ਲਈ, ਭਜਨ ਕਰ ਲਿਆ, ਕਹਿੰਦੇ ਪਾਰ ਹੋ ਜਾਵਾਂਗੇ। ਕਿੰਨਿਆਂ ਕੁ ਦੀ ਗੱਲ ਕਰੀਏ ਜੀ, ਇੱਥੇ ਕੌਡੇ ਰਾਖਸ਼ ਵਰਗੇ, ਭੂਮੀਏ ਚੋਰ ਵਰਗੇ, ਸੱਜਣ ਠੱਗ ਵਰਗੇ, ਬਸ ਇਹ ਭਵ ਸਾਗਰ ਤੋਂ ਪਾਰ ਹੋ ਗਏ। ਆ ਭਜਨ ਦੀ ਬਰਕਤ ਦੇ ਨਾਲ ਗੁਰੂ ਸਾਹਿਬ ਦੇ ਵਿੱਚ ਬਚਨ ਆਉਂਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਕਿ ਰਾਮ ਜਪੋ ਜੀ ਐਸੇ ਐਸੇ, ਧਰੁਹੁ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਜਿਵੇਂ ਧਰੁ ਨੇ ਤੇ ਪ੍ਰਹਿਲਾਦ ਨੇ ਜਪਿਆ ਨਾ, ਉਵੇਂ ਤੂੰ ਜਪ ਲੈ। ਕਹਿੰਦੇ ਉਹ ਵੀ ਤੇ ਭਵ ਸਾਗਰ ਤੋਂ ਪਾਰ ਹੋ ਗਏ। ਉਮਰ ਤੇ ਛੋਟੀ ਜਿਹੀ ਸੀ, ਉਮਰ ਬਿਲਕੁਲ ਛੋਟੀ, ਪਰ ਭਵ ਸਾਗਰ ਤੋਂ ਪਾਰ ਹੋ ਗਏ। ਅਸੀਂ 80-80 ਦੇ ਹੋ ਗਏ, ਅਸੀਂ ਅਜੇ ਤੱਕ ਉੱਥੇ ਹੀ ਲਟਕਦੇ ਫਿਰਦੇ ਹਾਂ। ਕਿਉਂ? ਕਿਉਂਕਿ ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਨਾ, ਉਹਨੂੰ ਸੁੱਖ ਤੇ ਦੁੱਖ ਅੰਦਰੋਂ ਤੋੜ ਨਹੀਂ ਸਕਦੇ। ਉਹਨੂੰ ਇਹ ਸੁੱਖ ਤੇ ਦੁੱਖ ਤੰਗ ਨਹੀਂ ਕਰ ਸਕਦੇ। ਲੋਭ ਮੋਹ ਅਭਿਮਾਨ, ਉਹਨੂੰ ਲੋਭ ਤੇ ਮੋਹ ਤੇ ਹੰਕਾਰ, ਇਹ ਚੀਜ਼ਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ। ਜਦੋਂ ਇਸ ਤਰ੍ਹਾਂ ਦੀ ਅਵਸਥਾ ਹੋ ਜੇ ਨਾ ਕਿ ਦੁੱਖ ਵੀ ਸੁੱਖ ਵੀ ਇੱਕੋ ਜਿਹੇ ਲੱਗਣ ਲੱਗ ਜਾਣ, ਲੋਭ ਮੋਹ ਹੰਕਾਰ ਇਹ ਇਹਨਾਂ ਤੋਂ ਬੰਦਾ ਆਜ਼ਾਦ ਹੋ ਜੇ। ਹੁਣ ਅਸੀਂ ਤੇ ਲੋਭ 'ਚ ਵੀ ਫਸੇ ਹੋਏ ਆ, ਮੋਹ 'ਚ ਵੀ ਫਸੇ ਹੋਏ ਆ, ਸਾਨੂੰ ਹੰਕਾਰ ਵੀ ਹੈ। ਕਿਸੇ ਕੋਲੇ ਚਾਰ ਪੈਸੇ ਹੋ ਗਏ, ਉਹ ਉਹਦਾ ਹੰਕਾਰ ਕਰਦਾ। ਕਿਸੇ ਨੇ ਚੰਗੀ ਪੜ੍ਹਾਈ ਕਰ ਲਈ, ਉਹਦਾ ਹੰਕਾਰ ਕਰਦਾ। ਕਿਸੇ ਨੂੰ ਚੰਗੀ ਨੌਕਰੀ ਮਿਲ ਗਈ, ਉਹਦਾ ਹੰਕਾਰ ਕਰਦਾ। ਅਸੀਂ ਤੇ ਇਹੀ ਚੀਜ਼ਾਂ ਨੇ ਖਤਮ ਕਰਤੇ, ਬਸ ਹੰਕਾਰ ਆ ਗਿਆ। ਗੁਰੂ ਸਾਹਿਬ ਕਹਿੰਦੇ ਜਿਹੜੇ ਬੰਦੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਆ ਨਾ, ਕਹਿੰਦੇ ਉਹ ਤੇ ਰੱਬ ਵਰਗੇ ਹੋ ਜਾਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਕਹਿੰਦੇ ਤੁਸੀਂ ਵੀ ਸੁਣ ਲਓ। ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਿਹੜਾ ਬੰਦਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ ਨਾ, ਸੁੱਖ ਤੋਂ, ਦੁੱਖ ਤੋਂ, ਲੋਭ ਤੋਂ, ਮੋਹ ਤੋਂ, ਹੰਕਾਰ ਤੋਂ ਉੱਪਰ ਉੱਠ ਜਾਂਦਾ, ਕਹਿੰਦੇ ਉਹ ਤੇ ਸਾਖਸ਼ਾਤ ਕਹਿੰਦੇ ਭਗਵਾਨ ਹੈ। ਉਹ ਤੇ ਭਗਵਾਨ ਦਾ ਹੀ ਰੂਪ ਜਾਣ ਲਓ ਕਹਿੰਦੇ ਉਹਨੂੰ, ਬਸ ਐਦਾਂ ਸਮਝੋ ਕਿ ਇਹੀ ਰੱਬ ਹੈ। ਕਿਉਂਕਿ ਅਸੀਂ ਸਾਰੇ ਰੱਬ ਦੇ ਇੱਕ ਪਾਰਟ ਆ, ਪਰ ਅਸੀਂ ਪਰਮਾਤਮਾ ਨੂੰ ਭੁਲਾ ਚੁੱਕੇ ਆ, ਇਸ ਕਰਕੇ ਅਸੀਂ ਉਹਦੇ ਤੋਂ ਅਲੱਗ ਹੋ ਗਏ ਹਾਂ। ਜਿੱਦੇ ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਗੇ, ਉਦੋਂ ਇੱਕ ਮਿੱਕ ਹੋ ਜਾਂਗੇ, ਇੱਕ ਹੋ ਜਾਂਗੇ, ਤੇ ਉਦੋਂ ਗੁਰੂ ਸਾਹਿਬ ਕਹਿੰਦੇ ਤੂੰ ਹੁਣ ਰੱਬ ਦਾ ਹੀ ਰੂਪ ਹੋ ਗਿਆ, ਰੱਬ ਦਾ ਹੀ ਰੂਪ ਹੋ ਗਿਆ। ਜਿਵੇਂ ਇੱਕ ਪੱਥਰ ਹੈ ਨਾ, ਪੱਥਰ ਕਿਸੇ ਕਾਰੀਗਰ ਨੇ ਉਹਨੂੰ ਘੜ ਕੇ ਉਹਦੇ ਵਿੱਚੋਂ ਮੂਰਤ ਪੈਦਾ ਕਰਤੀ। ਹੁਣ ਜਦੋਂ ਮੂਰਤ ਪੈਦਾ ਕੀਤੀ, ਉਹਨੂੰ ਰੱਖਤਾ ਮੰਦਰ 'ਚ। ਜਦੋਂ ਮੰਦਰ 'ਚ ਰੱਖਿਆ, ਲੋਕੀ ਉਹਨੂੰ ਮੱਥਾ ਟੇਕਣ ਲੱਗ ਗਏ, ਉਹਨੂੰ ਭਗਵਾਨ ਕਹਿਣ ਲੱਗ ਗਏ। ਭਾਵ ਕਿ ਉਹਦੇ ਤੋਂ ਫਾਲਤੂ ਫਾਲਤੂ ਪੱਥਰ ਉਤਾਰਤਾ। ਸਾਨੂੰ ਵੀ ਗੁਰੂ ਸਾਹਿਬ ਇਹੀ ਕਹਿੰਦੇ ਨੇ, ਘੜੀਐ ਸ਼ਬਦ ਸੱਚੀ ਟਕਸਾਲ। ਕਹਿੰਦੇ ਆਹ ਜਿਹੜੇ ਗੁਰਬਾਣੀ ਹੈ ਨਾ, ਇਹ ਸੱਚੀ ਟਕਸਾਲ ਹੈ। ਕਹਿੰਦੇ ਇਹਦੇ ਨਾਲ ਜਿੱਦੇ ਅਸੀਂ ਜੁੜ ਗਏ, ਕਹਿੰਦੇ ਅਸੀਂ ਵੀ ਘੜੇ ਜਾਵਾਂਗੇ, ਸਾਡੇ ਅੰਦਰ ਵੀ ਜੋ ਫਾਲਤੂ ਫਾਲਤੂ ਪਿਆ ਉਹ ਨਿਕਲ ਜਾਣਾ। ਘੜੀਐ ਸ਼ਬਦ ਸੱਚੀ ਟਕਸਾਲ। ਕਹਿੰਦੇ ਜਿੱਦੇ ਅਸੀਂ ਘੜੇ ਗਏ, ਕਹਿੰਦੇ ਅਸੀਂ ਵੀ ਤੇ ਮੂਰਤ ਬਣ ਜਾਂਗੇ, ਅਸੀਂ ਵੀ ਤੇ ਭਗਵਾਨ ਬਣ ਜਾਂਗੇ। ਕਹਿੰਦੇ ਜਿਵੇਂ ਉਹ ਪੱਥਰ ਨੂੰ ਘੜਿਆ ਘੜਨ ਵਾਲੇ ਨੇ, ਘੜਨ ਤੋਂ ਬਾਅਦ ਉਹ ਭਗਵਾਨ ਬਣ ਗਿਆ। ਤੇ ਸਾਨੂੰ ਵੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਹਦੇ ਅੰਦਰੋਂ ਇਹ ਚੀਜ਼ਾਂ ਨਿਕਲ ਗਈਆਂ ਨਾ, ਉੱਪਰ ਉੱਠ ਗਿਆ ਇਹਨਾਂ ਚੀਜ਼ਾਂ ਤੋਂ, ਕਹਿੰਦੇ ਉਹ ਵੀ ਭਗਵਾਨ ਹੀ ਬਣ ਗਿਆ ਬਸ।
ਉਸਤਤ ਨਿੰਦਿਆ ਨਾਹੀ ਜੀ, ਕੰਚਨ ਲੋਹ ਸਮਾਨ।
ਹੁਣ ਉਹਨਾਂ ਦੀ ਗੱਲ ਕਰਦੇ ਆ ਜੀ ਜਿਹੜੇ ਭਗਵਾਨ ਦਾ ਰੂਪ ਹੋ ਜਾਂਦੇ ਆ। ਹੁਣ ਸਾਡੇ ਅੰਦਰੋਂ ਨਾ ਤੇ ਕਿਸੇ ਦੀ ਨਿੰਦਿਆ ਨਿਕਲੀ, ਹਰ ਟਾਈਮ ਨਿੰਦਿਆ ਕਰਦੇ ਆ ਨਾ, ਤੇ ਨਾ ਸਾਡੇ ਅੰਦਰੋਂ ਸਾਡੀ ਉਸਤਤ ਨਿਕਲੀ। ਕੋਈ ਸਾਡੀ ਉਸਤਤ ਕਰ ਰਿਹਾ ਹੋਵੇ, ਅਸੀਂ ਉਹਨੂੰ ਬੜਾ ਚੰਗਾ ਸਮਝਦੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਐ, ਭਾਈ ਗੁਰਦਾਸ ਸਾਹਿਬ ਜੀ ਨੇ ਵੀ ਲਿਖਿਆ ਕਿ ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਕਹਿੰਦੇ ਬੰਦਾ ਆਪਣੀ ਉਸਤਤ ਸੁਣਦਾ ਜਦੋਂ ਉਦੋਂ ਹੱਸਦਾ, ਤੇ ਜਦੋਂ ਆਪਣੀ ਨਿੰਦਿਆ ਸੁਣਦਾ ਉਦੋਂ ਰੋਂਦਾ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਆਪਣੀ ਨਿੰਦਿਆ ਸੁਣ ਲਈ ਉਹਦੇ ਰੋਣ ਲੱਗ ਜਾਂਦਾ, ਜਿੱਦੇ ਆਪਣੀ ਉਸਤਤ ਸੁਣ ਲਈ ਉਹਦੇ ਹੱਸਣ ਲੱਗ ਜਾਂਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਉਸਤਤ ਸੁਣ ਕੇ ਹੱਸਦਾ ਨਹੀਂ ਤੇ ਨਿੰਦਿਆ ਸੁਣ ਕੇ ਰੋਂਦਾ ਨਹੀਂ। ਕੰਚਨ ਲੋਹ ਸਮਾਨ, ਸੋਨਾ ਤੇ ਲੋਹਾ ਕਹਿੰਦੇ ਉਹਨੂੰ ਇੱਕੋ ਜਿਹੇ ਲੱਗਦੇ ਐ। ਕਹਿੰਦੇ ਉਦੋਂ ਸਮਝ ਲਿਓ ਵੀ ਹੁਣ ਇਹ ਪਰਮਾਤਮਾ ਦਾ ਰੂਪ ਹੋ ਗਿਆ। ਉਦੋਂ ਸਮਝ ਲਿਓ ਕਹਿੰਦੇ ਕਿ ਇਹ ਤੇ ਹੁਣ ਪਰਮਾਤਮਾ ਦਾ ਰੂਪ ਹੋ ਗਿਆ।
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਕਹਿੰਦੇ ਉਦੋਂ ਸਮਝ ਲਿਓ ਕਿ ਹੁਣ ਮੁਕਤ ਹੋ ਗਿਆ। ਆ ਮਨ ਨੂੰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਸਾਰੀ ਦੀ ਸਾਰੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮਨ ਤੇ ਕੰਮ ਕਰਦੀ ਹੈ, ਮਨ ਨੂੰ ਸਮਝਾਉਣ ਦੀ ਗੱਲ ਕਰਦੀ ਹੈ, ਮਨ ਨੂੰ ਵਿਕਾਰਾਂ ਵੱਲੋਂ ਰੋਕਣ ਦੀ ਗੱਲ ਕਰਦੀ ਹੈ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਕਹਿੰਦੇ ਜਦੋਂ ਉਸਤਤ ਤੇ ਨਿੰਦਿਆ ਤੇ ਲੋਭ ਮੋਹ ਕੰਚਨ ਲੋਹ ਸੋਨਾ ਤੇ ਚਾਂਦੀ ਲੋਹਾ ਮਿੱਟੀ ਇਹ ਇੱਕੋ ਜਿਹੇ ਲੱਗਣ ਲੱਗ ਜਾਣ ਨਾ, ਕੋਈ ਉਸਤਤ ਕਰ ਰਿਹਾ ਤਾਂ ਵੀ ਕੋਈ ਗੱਲ ਨਹੀਂ, ਕੋਈ ਨਿੰਦਿਆ ਕਰ ਰਿਹਾ ਤਾਂ ਵੀ ਕੋਈ ਗੱਲ ਨਹੀਂ। ਕਹਿੰਦੇ ਜਦੋਂ ਇਹ ਚੀਜ਼ਾਂ ਆ ਜਾਣ ਉਦੋਂ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਮੁਕਤ ਹੋ ਗਏ। ਅਸੀਂ ਮਰਨ ਤੋਂ ਬਾਅਦ ਦੀ ਮੁਕਤੀ ਭਾਲਦੇ ਹਾਂ, ਗੁਰੂ ਸਾਹਿਬ ਕਹਿੰਦੇ ਜਿਉਂਦਿਆਂ ਜਿਉਂਦਿਆਂ ਮੁਕਤ ਹੋਣਾ। ਭਗਤ ਬੇਣੀ ਜੀ ਦੇ ਸ਼ਬਦ ਆਉਂਦੇ ਹਨ, ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਕਹਿੰਦੇ ਮਰਨ ਤੋਂ ਬਾਅਦ ਮੁਕਤੀ ਕਿਹਨੇ ਵੇਖੀ ਹੈ ਜੀ? ਜਿਉਂਦਿਆਂ ਜਿਉਂਦਿਆਂ ਮੁਕਤ ਹੋਣਾ, ਜਿਉਂਦਿਆਂ ਜਿਉਂਦਿਆਂ ਆਜ਼ਾਦ ਹੋਣਾ, ਆਜ਼ਾਦ ਹੋਣਾ, ਲੋਫਰ ਨਹੀਂ ਹੋਣਾ। ਆਜ਼ਾਦ ਵੱਖਰਾ ਵਿਸ਼ਾ, ਲੋਫਰ ਹੋਣਾ, ਗਲਤ ਕੰਮਾਂ ਚੱਲਣਾ, ਇਹ ਗਲਤ ਅਲੱਗ ਵਿਸ਼ਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ
ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ।
ਹਰਖ ਖੁਸ਼ੀ ਨੂੰ ਕਹਿੰਦੇ ਆ, ਸੋਗ ਗਮ ਨੂੰ ਕਹਿੰਦੇ, ਚਿੰਤਾ ਨੂੰ ਕਹਿੰਦੇ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਹੁਣ ਜਿਹਦੇ ਨਾਲ ਕਦੇ ਇਨਸਾਨ ਦੀ ਅੱਖ ਮੈਲੀ ਹੋ ਗਈ ਨਾ, ਕਹਿੰਦੇ ਉਹਦੇ ਲਈ ਮਨ ਵਿੱਚ ਹਮੇਸ਼ਾ ਹੀ ਬੰਦਾ ਰੋਸ ਰੱਖਦਾ ਹੈ, ਉਹਨੂੰ ਆਪਣਾ ਦੁਸ਼ਮਣ ਜਾਣਦਾ। ਪਰ ਗੁਰੂ ਸਾਹਿਬ ਕਹਿੰਦੇ ਐ ਕਿ ਚਾਹੇ ਖੁਸ਼ੀ ਦਾ ਸਮਾਂ, ਚਾਹੇ ਗਮੀ ਦਾ ਸਮਾਂ, ਕਹਿੰਦੇ ਇਹਨਾਂ ਨੂੰ ਇੱਕੋ ਜਿਹਾ ਹੀ ਸਮਝੀ। ਬੈਰੀ ਮੀਤ ਸਮਾਨ, ਕਹਿੰਦੇ ਮਿੱਤਰ ਨੂੰ ਤੇ ਵੈਰੀ ਨੂੰ ਇੱਕੋ ਜਿਹਾ ਸਮਝ ਲਈ। ਕਹਿੰਦੇ ਨਾ ਤੇਰਾ ਫਿਰ ਵੈਰੀ ਬਣਨਾ ਕੋਈ, ਜੇ ਸਭ ਨੂੰ ਮਿੱਤਰ ਸਮਝ ਲਿਆ ਨਾ, ਫਿਰ ਵੈਰੀ ਕਿੱਥੋਂ ਬਣਨਾ। ਜਦੋਂ ਦੁੱਖ ਨੂੰ ਤੇ ਸੁੱਖ ਨੂੰ ਇੱਕੋ ਜਿਹਾ ਜਾਣ ਲਿਆ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਤੱਤੀ ਤਵੀ ਤੇ ਬੈਠੇ ਐ, ਕੀ ਉਹ ਦੁੱਖ ਨਹੀਂ ਹੋਣਾ ਜੀ? ਬਹੁਤ ਵੱਡਾ ਦੁੱਖ ਸੀ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਸੇ ਤਰ੍ਹਾਂ ਜੇ ਦੁੱਖ ਆ ਗਿਆ ਨਾ, ਕਹੀਏ ਸੱਚੇ ਪਾਤਸ਼ਾਹ ਇਹ ਵੀ ਤੇਰੀ ਦਾਤ ਹੈ ਬਸ। ਜੇ ਸੁੱਖ ਆ ਗਿਆ, ਇਹ ਵੀ ਤੇਰੀ ਦਾਤ ਹੈ ਸੱਚੇ ਪਾਤਸ਼ਾਹ। ਕਿਉਂਕਿ ਗੁਰੂ ਸਾਹਿਬ ਕਹਿੰਦੇ ਐ ਕਿ ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਕਿ ਜਿੱਦੇ ਅਸੀਂ ਜੰਮੇ ਆ ਨਾ, ਮਰਨ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸੁੱਖ ਆਉਣਗੇ, ਬਹੁਤ ਦੁੱਖ ਆਉਣਗੇ, ਬਹੁਤ ਉਤਰਾਅ ਆਉਣਗੇ, ਬਹੁਤ ਚੜ੍ਹਾਅ ਆਉਣਗੇ। ਇਸੇ ਦੇ ਹੀ ਨਾਂ ਜ਼ਿੰਦਗੀ ਹੈ ਨਾ। ਜੇ ਜ਼ਿੰਦਗੀ ਦੇ ਵਿੱਚੋਂ ਦੁੱਖ ਨਿਕਲ ਜਾਣ, ਸੁੱਖਾਂ ਦੀ ਕਦਰ ਕੀ ਰਹਿਣੀ ਹੈ? ਜਿਵੇਂ ਬੰਦਾ ਨਾ ਹਸਪਤਾਲ ਦੇ ਵਿੱਚ ਜਾਂਦਾ ਹੈ, ਉੱਥੇ ECG ਕਰਵਾਉਂਦਾ, ਦਿਲ ਦਾ ਐਕਸਰਾ ਕਰਵਾਉਂਦਾ ਨਾ ਜਦੋਂ, ਉਹਦੇ ਵਿੱਚ ਲਾਈਨਾਂ ਆਉਂਦੀਆਂ ਨੇ ਉੱਪਰ ਹੇਠਾਂ, ਉੱਪਰ ਹੇਠਾਂ। ਜਦੋਂ ਲਾਈਨਾਂ ਉਹ ਉੱਪਰ ਹੇਠਾਂ ਆਈਆਂ, ਇਹਦਾ ਮਤਲਬ ਜ਼ਿੰਦਗੀ ਚੱਲ ਰਹੀ ਹੈ। ਜਿਸ ਦਿਨ ਇਹ ਸਰੀਰ 'ਚ ਜਿੰਦ ਨਹੀਂ ਰਹੀ ਨਾ, ਖਾਲੀ ਹੋ ਗਿਆ ਸਰੀਰ, ਭਾਵ ਕਿ ਮੌਤ ਹੋ ਗਈ, ਉਹਦੇ ਤੁਸੀਂ ECG ਕਰਵਾ ਕੇ ਦੇਖਿਓ, ਉਹਦੇ ਉਹ ਲਾਈਨਾਂ ਬਿਲਕੁਲ ਸਿੱਧੀਆਂ ਹੋ ਜਾਣਗੀਆਂ। ਕਹਿੰਦੇ ਹੁਣ ਲਾਈਨਾਂ ਸਿੱਧੀਆਂ ਹੋ ਗਈਆਂ, ਹੁਣ ਜ਼ਿੰਦਗੀ ਖਤਮ ਹੋ ਗਈ।
ਲਾਈਨਾਂ ਸਿੱਧੀਆਂ ਹੋ ਗਈਆਂ, ਜ਼ਿੰਦਗੀ ਖਤਮ ਹੋ ਗਈ। ਲਾਈਨਾਂ ਤੇ ਉੱਪਰ ਹੇਠਾਂ ਹੋਣੀਆਂ ਚਾਹੀਦੀਆਂ ਨੇ। ਕਦੇ ਸਰੀਰ ਨੂੰ ਜ਼ਿੰਦਗੀ ਦੇ ਵਿੱਚ ਦੁੱਖ, ਕਦੇ ਸੁੱਖ, ਤੇ ਚੱਲਦੇ ਰਹਿਣੇ ਆ। ਇਸੇ ਦਾ ਹੀ ਨਾਂ ਜ਼ਿੰਦਗੀ ਹੈ। ਦੁੱਖ ਤੇ ਸੁੱਖ ਚੱਲਦੇ ਰਹਿਣਗੇ, ਇਸੇ ਦਾ ਨਾਂ ਜ਼ਿੰਦਗੀ ਹੈ। ਤੇ ਸੰਸਾਰ ਦੇ ਵਿੱਚ ਬੜੇ ਮਿੱਤਰ ਹੋਣਗੇ, ਬੜੇ ਬੜੇ ਬੈਰੀ ਹੋਣਗੇ, ਪਰ ਉਹਨਾਂ ਨੂੰ ਕਹਿੰਦੇ ਤੂੰ ਸਾਰਿਆਂ ਨੂੰ ਤੂੰ ਮਿੱਤਰ ਬਣਾ ਲੈ, ਬਸ ਗੱਲ ਸਾਫ਼ ਹੋ ਜਾਣੀ ਹੈ। ਜੋ ਸ਼ਲੋਕ ਦੀ ਲਾਸਟ ਪੰਕਤੀ ਹੈ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ,
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਕਹਿੰਦੇ ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਇਸ ਤਰ੍ਹਾਂ ਦਾ ਜਿਹੜਾ ਮਨੁੱਖ ਹੈ ਨਾ, ਕਹਿੰਦੇ ਉਹ ਤੇ ਮੁਕਤ ਹੋ ਗਿਆ, ਉਹਨੂੰ ਮੁਕਤ ਸਮਝ ਲਿਓ। ਕਹਿੰਦੇ ਜਿਵੇਂ ਭਗਤ ਧਰੂ ਦਾ ਨਾ ਜਿਹੜਾ, ਉਹਦੀ ਮਾਂ ਜਿਹੜੀ ਸੀ ਮਤਰੇਈ ਸੀ, ਉਹਨੇ ਆਪਣੇ ਪਿਤਾ ਦੀ ਗੋਦ ਚੋਂ ਬਾਹਰ ਉਠਾਤਾ ਕਿ ਜੇ ਇਹਦੀ ਗੋਦ 'ਚ ਬੈਠਣਾ ਤੇ ਮੇਰੀ ਕੁੱਖ ਤੋਂ ਜੰਮਣਾ ਸੀ। ਹੁਣ ਦੁਸ਼ਮਣ ਬਣ ਗਏ ਬਹੁਤ, ਤੇ ਆਪਣੀ ਮਾਂ ਨੂੰ ਪੁੱਛਿਆ ਨਾ ਕਿ ਮਾਂ, ਤੈਨੂੰ ਧੱਕੇ ਦੇ ਕੇ ਬਾਹਰ ਕੱਢਤਾ ਰਾਜਗੱਦੀ ਤੋਂ, ਤੂੰ ਰਾਣੀ ਹੈ ਕਿ ਗੋਲੀ? ਉਹਨੇ ਆਖਿਆ, ਮੈਂ ਹੈ ਤੇ ਰਾਣੀ ਆ, ਪਰ ਮੈਂ ਉਹ ਪਰਮਾਤਮਾ ਦਾ ਨਾਮ ਨਹੀਂ ਜਪਿਆ, ਇਸ ਕਰਕੇ ਮੇਰੀ ਇਹ ਹਾਲਤ ਹੋ ਗਈ। ਫਿਰ ਉਹ ਪੁੱਛਦਾ ਕਿ ਮੈਨੂੰ ਰਾਜ ਕਿਵੇਂ ਮਿਲੇ, ਮੇਰੇ ਜਿਹੜੇ ਦੁਸ਼ਮਣ ਨੇ ਮਿੱਤਰ ਕਿਵੇਂ ਬਣਨ? ਉਹਦੀ ਮਾਂ ਨੇ ਆਖਿਆ, ਪੁੱਤਰਾ ਬੰਦਗੀ ਕਰਿਆ ਕਰ। ਭਾਈ ਗੁਰਦਾਸ ਸਾਹਿਬ ਕਹਿੰਦੇ, ਬਾਹਰ ਚੱਲਿਆ ਤਪ ਕਰ, ਸ਼ਤਰੂ ਤੇ ਸਭ ਹੋਵਨ ਮੀਤਾ। ਕਹਿੰਦੇ ਗਿਆ ਤੇ ਤਪ ਕਰਨ ਸੀ ਕਿ ਜਿਹੜੇ ਦੁਸ਼ਮਣ ਨੇ ਉਹ ਮਿੱਤਰ ਬਣ ਜਾਣ। ਜਿੰਦੂ ਆਰਾਧੀਐ ਹੋਈਐ ਪਤਿਤ ਪੁਨੀਤਾ। ਕਹਿੰਦੇ ਪਵਿੱਤਰ ਹੋ ਗਿਆ, ਰਾਜ ਗੱਦੀ ਦਾ ਮਾਲਕ ਬਣ ਗਿਆ, ਪਰਮਾਤਮਾ ਦੇ ਦਰ ਤੇ ਉਹ ਕਬੂਲ ਹੋ ਗਿਆ। ਕਹਿੰਦੇ ਇਸੇ ਤਰ੍ਹਾਂ ਹੀ ਜੇ ਅਸੀਂ ਸਾਰਿਆਂ ਨੂੰ ਮਿੱਤਰ ਬਣਾ ਲਾਂਗੇ ਨਾ ਬਾਣੀ ਪੜ੍ਹ ਕੇ, ਬਸ ਕਹਿੰਦੇ ਅਸੀਂ ਵੀ ਉਸ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਂਗੇ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਸੋ ਆਓ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।